ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Pendu vlog channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਜੀ, ਚੜ੍ਹਦੀ ਕਲਾ ਬਖਸ਼ੇ। ਸਾਰੇ ਆਪਣੇ ਘਰਾਂ ਵਿੱਚ ਖੁਸ਼ ਰਹੋ, ਹੱਸਦੇ ਵਸਦੇ ਰਹੋ। ਠੰਡ ਬਹੁਤ ਜ਼ਿਆਦਾ ਹੋ ਗਈ ਜੀ, ਬੱਚਿਆਂ ਦੀਆਂ ਛੁੱਟੀਆਂ ਵੀ ਖਤਮ ਹੋ ਗਈਆਂ। ਸਰਕਾਰ ਨੇ ਛੁੱਟੀਆਂ ਵੀ ਨਹੀਂ ਵਧਾਈਆਂ, ਇਹਦੇ ਕਰਕੇ ਜੀ ਹੁਣ ਛੋਟੇ ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਹੈ ਸਕੂਲ 'ਚ, ਠੰਡ ਬਹੁਤ ਜ਼ਿਆਦਾ ਹੈ। ਹੁਣ ਜਿਹੜੇ ਬੱਚੇ ਗੁਰਸਿੱਖ ਬੱਚੇ ਆ ਜਿਵੇਂ ਉਹਨਾਂ ਦੇ ਹੁਣ ਪਟਕੇ ਬੰਨੇ ਹੋਏ ਹੈਗੇ, ਉਹਨਾਂ ਨੂੰ ਟੋਪੀਆਂ ਦੀ ਆਗਿਆ ਨਹੀਂ ਹੈਗੀ ਸਕੂਲ 'ਚ ਲੈਣ ਦੀ। ਉਹਨਾਂ ਵਾਸਤੇ ਆਪਾਂ ਪਟਕਾ ਬਣਾਉਣੇ ਆ ਜੀ। ਆਹ ਲੈਤਾ ਆਪਾਂ ਤੋਲਮਾ ਕੱਪੜਾ। ਇਹ ਤੋਲਮਾ ਕੱਪੜਾ ਜੀ ਆਪਾਂ ਡਬਲ ਲੈਤਾ ਹੋਇਆ ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਜੀ। ਬੱਚੇ ਦੀ ਕੋਈ ਵੀ cap ਆ, ਕੁਛ ਵੀ ਤੁਹਾਡੇ ਕੋਲ ਹੈਗਾ ਜਿਹੜਾ ਜੋ ਤੁਸੀਂ ਟੋਪੀ ਘਰੇ ਲੈਂਦੇ ਆ, ਉਹਦਾ ਨਾਪ ਲੈਣਾ ਜੀ ਆਪਾਂ। ਜਿਵੇਂ ਇਹ ਕੱਪੜਾ ਸਟੱਚੇਬਲ ਆ ਅਤੇ ਟੋਪੀ ਸਟੱਚੇਬਲ ਆ ਜੀ, ਇਹਦੇ ਆਪਾਂ ਨਾਪ ਲਵਾਂਗੇ ਇਸ ਦਾ। ਸਾਢੇ ਸੱਤ ਆ ਜੀ ਇਹਦੀ ਲੰਬਾਈ। ਇਹ ਲੰਬਾਈ ਹੈ ਜੀ ਆਪਣੀ ਸਾਢੇ ਸੱਤ, ਅਤੇ ਆਪਾਂ ਜਿਹੜਾ ਕੱਪੜੇ ਦਾ ਨਾਪ ਲੈਣਾ ਜੀ, ਇੱਥੋਂ ਇਹ ਲਾਇਆ ਆਪਾਂ ਨੌ ਦਾ ਨਿਸ਼ਾਨ। ਦੋਨੇ ਪਾਸੇ ਆਪਾਂ ਨੌ ਨੌ ਇੰਚ ਦਾ ਨਿਸ਼ਾਨ ਲਾ ਕੇ ਕਟਾਈ ਕਰਨੀ ਹੈ ਇਹਦੀ। ਹੁਣ ਆਪਾਂ ਇਸ ਤਰ੍ਹਾਂ ਗਲਾਈ ਪਾਉਣੀ ਹੈ ਜੀ। ਜਿਹੜੀ ਆਪਾਂ ਗਲਾਈ ਪਾਉਣੀ ਹੈ ਜੀ, ਇਹ ਆਪਾਂ ਇੱਥੋਂ ਪੰਜ ਇੰਚ ਕੱਪੜੇ ਨਿਸ਼ਾਨ ਲਾ ਕੇ ਸਿੱਧਾ ਛੱਡ ਕੇ ਇੱਧਰੋਂ ਇੱਧਰੋਂ ਉਹ ਤੋਂ ਬਾਅਦ ਗਲਾਈ ਕੱਟਣੀ ਹੈ ਜੀ ਆਪਾਂ। ਇੱਥੇ ਇਸ ਤਰ੍ਹਾਂ ਕੱਟ ਲਾਉਣਾ ਗਾ।
ਆਪਾਂ ਆਹ ਵਾਲੀ ਚੀਜ਼ ਕੱਟਣੀ ਹੈ ਜੀ, ਜਿਹੜੀ ਬੈਕ ਸਾਈਡ 'ਤੇ ਆਪਣੀ ਜੂੜੇ ਦੇ ਉੱਪਰ ਆਪਾਂ ਬੰਨ੍ਹਦੇ ਹੈਗੇ। ਇਹ ਬਿਲਕੁਲ ਪਟਕੇ ਵਰਗਾ ਲੱਗੂ ਜੀ, ਜਮਾਂ ਸੇਮ ਹੀ, ਬੰਨ੍ਹਣਾ ਹੀ ਬਹੁਤ ਸੌਖਾ ਗਾ। ਹੁਣ ਆਪਾਂ ਇਹ ਚੀਜ਼ ਕੱਟ ਦਿਆਂਗੇ। ਇਹ ਆਪਾਂ ਇਸ ਤਰ੍ਹਾਂ ਕੱਟਣਾ ਜੀ ਤਿਰਛਾ। ਇੱਧਰ ਕਿੰਨੇ ਇੰਚ ਲੈਤਾ ਇੱਧਰੋਂ ਆਪਾਂ? ਇੱਧਰੋਂ ਆਪਾਂ ਲੈਤਾ ਜੀ ਚਾਰ ਇੰਚ, ਇੱਧਰੋਂ ਲੈਤਾ ਆਪਾਂ ਇੱਕ ਇੰਚ। ਲੈਂਥ ਕਿਹਦੀ ਹੈ ਜੀ? ਲੈਂਥ ਲੈਤੀ ਹੈ ਜੀ ਆਪਾਂ ਵੀਹ।
ਵਿੱਚ ਆ ਜੂਗਾ
ਇੰਨਾ ਫੋਲਡ ਹੋ ਜੂਗਾ ਆਹ ਵਾਲਾ। ਹਾਂ, ਹੁਣ ਆਪਾਂ ਇਹਦੀ ਸਿਲਾਈ ਕਰਦੇ ਹਾਂ ਜੀ। ਫੋਲਡ ਸੀ ਕੱਪੜਾ ਆਪਣਾ, ਹੁਣ ਇਸ ਤਰ੍ਹਾਂ ਕਰ ਲੈਣਾ ਇਹਨੂੰ। ਪਹਿਲਾਂ ਆਪਾਂ ਆਹ ਵਾਲੀ ਸਿਉਣ ਫੜ ਕੇ ਇੱਥੋਂ ਸਟਿਚ ਕਰਾਂਗੇ ਇੱਥੇ ਤੱਕ। ਹੁਣ ਆਪਾਂ ਇਸ ਤਰ੍ਹਾਂ ਹੀ ਦੂਜੀ ਸਿਉਣ ਫੜ ਲੈਣੀ ਜੀ। ਦਿਖਾਇਓ ਇੱਧਰ, ਆਹ ਵਾਲਾ ਜਿਹੜਾ ਕੱਟ ਲਾਇਆ ਸੀ। ਹੁਣ ਆਪਾਂ ਜਿਹੜਾ ਲਾਇਆ ਸੀ ਚਾਰ ਇੰਚ ਦਾ ਨਿਸ਼ਾਨ, ਆਪਾਂ ਇੱਥੇ ਉੱਥੋਂ ਸਿਉਣਾ ਗਾ ਗੋਲਾਈ ਲੋਟ ਇਸ ਤੱਕ ਐਂਡ ਤੱਕ ਸਿਉਂ ਲੈਣਾ ਜੀ ਆਪਾਂ।
ਆਹ ਵਾਲੀ ਸਿਉਣ ਆਪਾਂ ਡਬਲ ਮਾਰਨੀ ਹੈ ਜੀ, ਕਿਉਂ ਕਈ ਵਾਰੀ ਇੱਕ ਸਿਉਣ ਲੱਗੀ ਹੋਈ ਟੁੱਟ ਜਾਂਦਾ ਧਾਗਾ। ਹੁਣ ਆਪਾਂ ਇਸ ਤਰ੍ਹਾਂ ਸਿੱਧਾ ਕਰ ਲੈਣਾ ਇਹਨੂੰ। ਜਦੋਂ ਤੁਸੀਂ ਆਹ ਵਾਲਾ ਸਿਉਣਾ ਜੀ, ਪਿਛਲਾ ਭਾਗ ਸਿਉਣਾ ਇਹਦਾ, ਉਦੋਂ ਪਹਿਲਾਂ ਤੁਸੀਂ ਇੱਕ ਵਾਰੀ ਬੱਚੇ ਦੇ ਸਿਰ ਉੱਪਰ ਪਾ ਕੇ ਚੈੱਕ ਕਰ ਲੈਣਾ। ਜੇ ਕਈ ਵਾਰ ਤੁਹਾਨੂੰ ਇੱਥੋਂ ਨੀਚੋਂ ਇੱਧਰੋਂ ਫੁੱਲਿਆ ਲੱਗਦਾ ਨਾ, ਫੁੱਲਾ ਫੁੱਲਿਆ ਜਿਹਾ ਲੱਗਦਾ, ਆਹ ਵਾਲੀ ਸਾਈਡ, ਬੈਕ ਵਾਲੀ ਸਾਈਡ ਥੋੜ੍ਹੀ ਜਿਹੀ ਲੱਗਦਾ ਵੀ ਇੱਥੇ ਵੱਧ ਕੱਪੜਾ, ਤੁਸੀਂ ਇੱਥੋਂ ਥੋੜ੍ਹੀ ਡੂੰਘੀ ਕਾਠ ਪਾ ਦਿਓ ਇਸ ਤਰ੍ਹਾਂ। ਆਪਾਂ ਜਿਹੜਾ ਆਹ ਲੈਤਾ ਸੀ ਜੀ ਵੀਹ ਇੰਚ ਲੰਬਾ ਕੱਪੜਾ। ਹੁਣ ਦੇਖੋ ਜੀ, ਇਸ ਤਰ੍ਹਾਂ ਇਹ ਕੱਪੜੇ ਨੂੰ ਡਬਲ ਫੋਲਡ ਕਰਕੇ ਸਿਉਣ ਲਾਉਣੀ ਆਪਾਂ ਇਹਦੇ। ਦੇਖੋ ਜੀ, ਆਪਾਂ ਇਸ ਤਰ੍ਹਾਂ ਕੱਪੜੇ ਨੂੰ ਉਲਟਾ ਕਰਕੇ ਇਹਦੇ ਸਿਉਣ ਲਾਈ ਸੀ। ਹੁਣ ਆਪਾਂ ਇਹਨੂੰ ਸਿੱਧਾ ਕਰਦੇ ਹਾਂ ਇਸ ਤਰ੍ਹਾਂ। ਜਿਹੜੀ ਆਹ ਵਾਲੀ ਸਿਉਣ ਹੈ ਆਪਾਂ ਸੈਂਟਰ 'ਚ ਕਰਨੀ ਹੈ ਜੀ। ਇੱਧਰੋਂ ਜਿਹੜੀ ਆਪਾਂ cap ਬਣਾਈ ਸੀਗੀ, ਦੇਖੋ ਜੀ, ਉਹਨਾਂ ਪਟਕੇ ਦਾ ਆਪਣਾ ਫਰੰਟ ਵਾਲਾ ਪਾਸਾ ਹੋ ਗਿਆ ਜਿਹੜਾ ਆਪਾਂ ਚਾਰ ਇੰਚ ਛੱਡਿਆ ਸੀਗਾ, ਅਤੇ ਆਹ ਬੈਕ ਵਾਲਾ ਪਾਸਾ ਹੋ ਗਿਆ। ਇਹਨੂੰ ਇਸ ਤਰ੍ਹਾਂ ਰੱਖਣਾ ਜੀ, ਦੋਨੇ ਕੱਪੜੇ ਇਸ ਤਰ੍ਹਾਂ ਰੱਖਣੇ ਹੈਗੇ।
ਆਪਾਂ ਇਹਦੇ ਉੱਪਰ ਸਿਉਣ ਲਾਉਣੀ ਹੈ ਇੱਕ। ਚਲੋ ਜੀ, ਆਪਣਾ ਪਟਕਾ ਬਣ ਕੇ ਤਿਆਰ ਆ। ਦੇਖੋ ਜੀ, ਆਪਾਂ ਹੁਣ ਬੱਚੇ ਦੇ ਸਿਰ ਉੱਪਰ ਤੁਹਾਨੂੰ ਪਾ ਕੇ ਦਿਖਾਉਣੇ ਆ ਪਟਕਾ। ਬਹੁਤ ਹੀ ਵਧੀਆ ਬਣਦਾ ਜੀ ਇਹ, ਬੰਨ੍ਹਣਾ ਹੀ ਬਹੁਤ ਸੌਖਾ ਗਾ। ਇੱਕ ਮਿੰਟ ਇਹਨੂੰ ਰੁਕ ਜਾ। ਦੇਖੋ ਜੀ, ਕਿੰਨਾ ਵਧੀਆ ਲੱਗਦਾ ਪਟਕਾ। ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਰਨਾ ਜੀ। ਐਵੇਂ ਗੁੱਸੇ ਹੋ ਗਿਆ, ਕਹਿੰਦਾ ਪਟਕਾ ਨਹੀਂ ਬੰਨ੍ਹਣਾ ਮੈਂ।